ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਵਰਿੰਦਰ ਸਿੰਘ, United Genetics ਕੰਪਨੀ ਤੋਂ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਆ ਜੀ ਪਿੰਡ ਕੁੱਲਗੜੀ ਤੇ ਮੇਰੇ ਨਾਲ ਨਰਸਰੀ ਗਰੋਵਰ, ਸਾਡੇ ਪ੍ਰੋਗਰੈਸਿਵ ਫਾਰਮਰ ਵੀ ਨੇ, ਸਰਦਾਰ ਬਲਜਿੰਦਰ ਸਿੰਘ ਜੀ। ਇਹ ਪਿਛਲੇ ਕਾਫੀ ਸਮੇਂ ਤੋਂ ਸਾਡੇ United Genetics ਕੰਪਨੀ ਨਾਲ ਜੁੜੇ ਹੋਏ ਨੇ ਤੇ ਕਿਸਾਨ ਵੀਰੋ, ਇਹਨਾਂ ਕੋਲ ਆਪਾਂ ਅਪਡੇਟ ਲੈਂਦੇ ਆ ਜੀ। ਸਾਡੀ ਤਿਰਾਸੀ ਜ਼ੀਰੋ ਸੱਤ, ਅਠਾਹਠ ਜ਼ੀਰੋ ਸੱਤ, ਮੰਜੂ ਤੋਰੀ, ਵਾਟਰਮੈਲਨ ਹੈ, ਹੋਰ ਕਾਫੀ ਪ੍ਰੋਡਕਟ ਆ ਰਹੇ ਨੇ ਤੇ ਇਹ ਸੋਇੰਗ ਵੀ ਕਰ ਰਹੇ ਨੇ ਉਹਨਾਂ ਦੀ ਔਰ ਨਰਸਰੀ ਸੇਲ ਵੀ ਕਰ ਰਹੇ ਨੇ, ਨਰਸਰੀ ਗਰੋਵਰ ਵੀ ਨੇ ਔਰ ਜੋ ਨਰਸਰੀ ਦੀ ਲੋਕੇਸ਼ਨ ਹੈ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਸ ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਅੱਛਾ ਵੀਰ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ United Genetics ਕੰਪਨੀ ਨਾਲ ਜੁੜਿਆਂ ਨੂੰ?
ਯੂਨਾਈਟਿਡ ਨਾਲ ਤਕਰੀਬਨ ਸਤਾਰਾਂ ਤੋਂ ਜੁੜੇ ਹਾਂ।
ਦੋ ਹਜ਼ਾਰ ਸਤਾਰਾਂ ਤੋਂ, ਠੀਕ ਹੈ।
ਹਾਂਜੀ,
ਕਿੱਦਾਂ ਦੀ ਪਰਫਾਰਮੈਂਸ ਆ ਰਹੀ ਹੈ, ਫਾਰਮਰ ਦਾ ਕੀ ਫੀਡਬੈਕ ਆ ਰਿਹਾ ਆਪਣੇ ਪ੍ਰੋਡਕਟ ਦੇ ਰਿਗਾਰਡਿੰਗ ਜੀ?
ਵਧੀਆ ਪ੍ਰੋਡਕਟ ਆਲ ਓਵਰ, ਜਿੰਨੇ ਵੀ ਮੰਨ ਲਓ ਤਿਰਾਸੀ ਸੌ ਸੱਤ ਤੋਂ ਆਪਾਂ ਸਟਾਰਟਿੰਗ ਕਰ ਲਈਏ, ਅਠਾਹਠ ਸੌ ਸੱਤ, ਉਦੋਂ ਬਾਅਦ 'ਚ ਚਲੋ ਮੇਨ ਹਰੇਕ ਕੰਪਨੀ ਦੇ ਹਰੇਕ ਪ੍ਰੋਡਕਟ 'ਚ ਆਪਾਂ ਨਹੀਂ ਕਹਿੰਦੇ ਹੁੰਦੇ ਲੈ ਵੀ ਜਾਨ ਹੁੰਦੀ ਆ।
ਠੀਕ ਹੈ, ਠੀਕ ਹੈ ਜੀ, ਜੀ
ਬਾਕੀ ਕਾਫੀ ਪ੍ਰੋਡਕਟ ਇਹਨਾਂ ਦੇ ਟਮਾਟਰ ਦੇ ਵਿੱਚ ਅਤੇ ਮੰਨ ਲਓ ਵਾਟਰਮੈਲਨ ਵਿੱਚ ਟੋਪ ਆ।
ਠੀਕ ਹੈ, ਟੌਪ,
ਹਾਂ, ਵਾਟਰਮੈਲਨ ਵਿੱਚ ਵੀ ਟੋਪ ਆ। ਤੋਰੀ ਆਪਾਂ ਇਹ ਟੋਪ ਦੀ ਕੁਆਲਿਟੀ ਦੇ ਬਰਾਬਰ ਲਵਾਈ ਹੋਈ ਆ।
ਠੀਕ ਹੈ।
ਹਾਂ, ਅਤੇ ਸਿਰਾ ਰਿਜ਼ਲਟ।
ਉਹ ਇੱਕ ਆਪਣੀ ਸ਼ਿਮਲਾ ਮਿਰਚ ਦੀ ਇਹਨਾਂ ਨੇ ਨਰਸਰੀ ਸੋਇੰਗ ਕੀਤੀ ਸੀ ਪ੍ਰਿਯੰਕਾ ਜ਼ੀਰੋ ਪੰਜ ਦੀ, ਕਿਵੇਂ ਰਹੀ ਡਿਮਾਂਡ ਇਸ ਵਾਰੀ ਤੁਹਾਡੇ ਕੋਲੇ?
ਹਾਂਜੀ,
ਕਾਫੀ ਡਿਮਾਂਡ ਆ ਰਹੀ ਸੀ ਹਨਾ?
ਮੇਰੇ ਕੋਲ ਕੁਛ ਏਰੀਆ ਉਹ ਐਕਸਟਰਾ ਏਰੀਆ ਆਪਾਂ ਮੰਨ ਸਕਦੇ ਹਾਂ ਲੈ ਵੀ ਉਸ ਏਰੀਏ 'ਚ ਡਿਮਾਂਡ ਆਏ ਵਾਰੀ ਹੀ ਮੇਰੇ ਕੋਲ ਪ੍ਰਿਯੰਕਾ ਫਾਈਵ ਜੀ।
ਯਾਨੀ ਕਿ ਉਹ ਏਰੀਆ ਬੇਸਿਕਲੀ ਜੇ ਦੇਖਿਆ ਜਾਵੇ ਤਾਂ ਲੱਗਦੀ ਉੱਥੇ ਪ੍ਰਿਯੰਕਾ ਜ਼ੀਰੋ ਪੰਜ ਹੀ ਹੈ ਹਨਾ ਜੀ?
ਹਾਂਜੀ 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 ਹਾਂਜੀ
ਠੀਕ ਹੈ, ਅੱਛਾ ਰਿਸਪੌਂਸ ਆ ਰਿਹਾ ਉੱਧਰੋਂ ਵੀ ਹਨਾ। ਤੇ ਕਿਸਾਨ ਵੀਰਾਂ ਨੂੰ ਤੁਸੀਂ ਇੱਕ ਜਿਹੜੀ ਹੈ ਸਾਡੀ ਮੰਜੂ ਤੋਰੀ ਆਉਂਦੀ ਹੈ, ਇਹਦਾ ਕੀ ਰਿਸਪੌਂਸ ਆ ਰਿਹਾ ਫਾਰਮਰ ਵੱਲੋਂ, ਕੀ ਫੀਡਬੈਕ ਹੈ ਜੀ?
ਹਾਂਜੀ
ਕਿਉਂ ਲਾਸਟ ਮੇਰੇ ਹਿਸਾਬ ਨਾਲ ਦੋ ਕੁ ਸਾਲਾਂ ਤੋਂ ਤੁਸੀਂ ਲਾ ਰਹੇ ਹੋ ਹਨਾ?
ਹਾਂਜੀ।
ਅੱਛਾ ਜੀ, ਕੀ?
ਪਿਛਲੇ ਸਾਲ ਮੇਰੇ ਕੋਲ ਇਹ ਦੀ ਕਿਲੋ ਇੱਕ ਸੀਡ ਦੀ ਨਰਸਰੀ ਸੀਗੀ ਅਤੇ ਬਾਕੀ ਆਪਣੇ ਕੋਲ ਜਿੱਥੇ ਵੀ ਜਿਹੜੇ ਵੀ ਫਾਰਮਰ ਕੋਲ ਗਈ ਆ, ਬਹੁਤ ਸਲਾਇਆ ਇਹਨੂੰ।
ਅੱਛਾ ਜੀ, ਠੀਕ ਹੈ।
ਮੇਰੇ ਯਾਰ ਦੋਸਤ ਕੋਲ ਹੀ ਸੀਗੀ ਕਿ ਪੰਜ ਕੁ ਚਾਰ ਪੰਜ ਵੱਲਾਂ ਮਸਾਂ ਹੋਣਗੀਆਂ, ਅਤੇ ਮੈਨੂੰ ਲੱਗਦਾ ਲੈ ਵੀ ਤੀਜੇ ਦਿਨ ਨਿਰੀ ਲੱਥ ਦੀ ਸੀ, ਨਿਰੀ ਲੱਥ ਦੀ ਸੀ।
ਅੱਛਾ ਅੱਛਾ ਜੀ, ਇੱਕ ਜਾਣੀ ਕਿ ਬਾਈ ਨੇਮ ਪ੍ਰੋਡਕਟ ਚੱਲ ਰਿਹਾ ਮਾਰਕੀਟ, ਅਸੀਂ ਨਾਮ ਨਹੀਂ ਲਵਾਂਗੇ ਉਹਦਾ,
ਹਾਂ, ਰਿਕਾਰਡ ਤੋੜ। ਇੱਕ ਫਿਰ ਫਿਰ ਇਹ ਵੀ ਤੁਹਾਨੂੰ ਮੈਂ ਦੱਸਦਾ, ਹਾਂ, ਫਿਰ ਇਹ ਵੀ ਤੁਹਾਨੂੰ ਦੱਸਦਾ ਵੀ ਕੁਆਲਿਟੀ ਪੱਖੋਂ ਵੀ ਬਹੁਤ ਸੋਹਣੀ।
ਕਲਰ ਵਾਈਜ਼, ਲੈਂਥ ਵਾਈਜ਼।
ਹਾਂ, ਕਲਰ ਵਾਈਜ਼ ਲਾ ਲਓ ਅਤੇ ਲੈਂਥ ਐ ਸਲਿਮ ਜੀ, ਬਹੁਤ ਸੋਹਣੀ ਕੁਆਲਿਟੀ, ਜਾਣੀ ਕਿ ਤੁਸੀਂ ਮੰਡੀਕਰਨ ਵੀ ਤੁਹਾਡਾ ਐਕਸਟਰਾ ਹੀ ਹੋਊਗਾ।
ਅੱਛਾ ਜੀ, ਜਾਣੀ ਮੰਡੀ ਦੇ ਵਿੱਚ ਪੂਰਾ ਖੁਸ਼ ਹੋ ਕੇ ਅਗਾ ਵਪਾਰੀ ਲਊਗਾ ਹਨਾ?
ਹਾਂ, ਹਾਂਜੀ ਹਾਂਜੀ ਹਾਂਜੀ
ਠੀਕ ਹੈ। ਜਿਹੜੇ ਕਿ ਕਿਸਾਨ ਵੀਰ ਚਾਹਵਾਨ ਨੇ ਇਸ ਦੀ variety ਦੀ ਜਾਂ ਤੋਰੀ ਦੀ ਖੇਤੀ ਕਰਨ ਦੇ ਚਾਹਵਾਨ ਨੇ, ਤੁਸੀਂ ਉਹਨਾਂ ਨੂੰ ਆਪਣੇ ਵੱਲੋਂ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਹਾਂਜੀ। ਬੇਝਿਜਕ ਹੋ ਕੇ ਲਾ ਸਕਦੇ ਹੋ।
ਠੀਕ ਹੈ,
ਬੇਝਿਜਕ ਹੋ ਕੇ, ਬਹੁਤ ਸੋਹਣੀ variety ਆ, ਬੇਝਿਜਕ ਹੋ ਕੇ ਲਾ ਸਕਦੇ।
ਠੀਕ ਹੈ।
ਹਾਂਜੀ,
ਤੇ ਜਿਹੜਾ ਆਪਣਾ ਵਾਟਰਮੈਲਨ ਹੈ ਜੀ ਨਰਗਿਸ ਗੋਲਡ, ਉਹ ਵੀ ਤੁਹਾਨੂੰ ਪਤਾ ਬਾਈ ਨੇਮ ਚੱਲ ਰਿਹਾ ਹੈ ਨਾ, ਤੋਹਫਾ ਹੀ ਕਹਿ ਦਈਏ,
ਉਹ ਉਹ ਤਾਂ ਇੱਕ ਮੈਨੂੰ ਲੱਗਦਾ ਆਪਣੇ ਦਰਿਆ ਪੱਟੀ 'ਚ ਤਾਂ ਬ੍ਰਾਂਡ ਬਣ ਗਿਆ।
ਬ੍ਰਾਂਡ ਬਣ ਗਿਆ ਜੀ। ਸਹੀ ਗੱਲ, ਸਹੀ ਗੱਲ।
ਹਾਂਜੀ
ਤੇ ਅੱਛਾ, ਜਿਹੜੀ ਆਪਣੀ ਨਰਸਰੀ ਦੀ ਲੋਕੇਸ਼ਨ ਹੈ ਉਹ ਮੇਰੇ ਕਿਸਾਨ ਵੀਰਾਂ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜਿਨ੍ਹਾਂ ਨੇ ਆਪਣੀ ਨਰਸਰੀ ਲੈਣੀ ਹੋਵੇ ਜਾਂ ਇਹਨਾਂ ਦੇ ਜਿਵੇਂ ਪਲਾਂਟ ਵੀ ਹੈਗਾ ਤੁਸੀਂ ਸੇਲ ਕਰਦੇ ਹੋ ਹਨਾ, ਤੇ ਉਹਨਾਂ ਨੂੰ ਤੁਸੀਂ ਆਪਣੀ ਲੋਕੇਸ਼ਨ ਸ਼ੇਅਰ ਦੱਸ ਦਿਓ ਮਾੜੀ।
ਹਾਂਜੀ ਹਾਂਜੀ। ਆਪਣਾ ਜੀ ਨਰਸਰੀ ਖਾਲਸਾ ਨਰਸਰੀ ਫਾਰਮ ਦੇ ਨਾਂ ਤੇ ਆਪਾਂ ਕੰਮ ਕਰਦੇ ਹਾਂ, ਜੀਰਾ ਫਿਰੋਜ਼ਪੁਰ ਰੋਡ ਤੇ, ਅੱਡਾ ਕੁੱਲਗੜੀ, ਕੋਲ ਗੋਲਡਨ ਰਿਜ਼ੋਰਟਸ, ਤੁਸੀਂ ਵਿਜ਼ਿਟ ਕਰ ਸਕਦੇ ਹੋ।
ਠੀਕ ਹੈ ਜੀ। ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਮੇਰਾ ਨੰਬਰ ਹੈ ਜੀ ਨੜਿਨਵੇਂ ਇੱਕ ਸੰਤਾਲੀ ਉਣਹੱਤਰ ਨੌ ਸੌ ਪਚਾਸੀ, ਅਠਾਨਵੇਂ ਸੱਤ ਸੌ ਬਹੱਤਰ ਅੜਤਾਲੀ ਅੱਠ ਚੁਹੱਤਰ 'ਤੇ ਤੁਸੀਂ ਸੰਪਰਕ ਕਰ ਸਕਦੇ।
ਯਾਨੀ ਕਿ ਆਪਣੇ ਕੋਲ ਹਰੇਕ ਤਰ੍ਹਾਂ ਦੀ ਇੱਥੇ ਨਰਸਰੀ ਅਵੇਲੇਬਲ ਹੁੰਦੀ ਹੈ ਜੀ।
ਹਾਂਜੀ
ਠੀਕ ਹੈ। ਗੋਭੀ ਦੀ ਵੀ ਹੁੰਦੀ ਹੈ।
ਹਾਂਜੀ, ਟੋਟਲ ਨਰਸਰੀ ਹੈਗੀ ਆ ਗੋਭੀ, ਟਮਾਟਰ, ਮਿਰਚ, ਸ਼ਿਮਲਾ ਮਿਰਚ, ਪਿਆਜ਼ ਦੀ।
ਠੀਕ ਹੈ ਜੀ,
ਹਾਂ, ਇਹ ਤੋਂ ਬਾਅਦ ਚ ਆਪਣੇ ਵੱਲਾਂ ਚੱਲ ਪੈਣੀਆਂ ਜੀ, ਕਰੇਲੇ ਦੀ ਵੱਲ ਵੱਡੇ ਲੈਵਲ 'ਤੇ ਹੁੰਦੀ ਆ।
ਠੀਕ ਹੈ ਜੀ।
ਹਾਂਜੀ,
ਮੈਂ ਕੈਮਰਾਮੈਨ ਨੂੰ ਕਹਾਂਗਾ ਵੀਰ ਜੀ ਤੁਸੀਂ ਪਲੀਜ਼ ਥੋੜ੍ਹਾ ਜਿਹਾ ਇਹ ਪਿੱਛੋਂ ਜਿਹੜਾ ਨਰਸਰੀ ਦਾ ਲੋਕੇਸ਼ਨ ਹੈ ਉਹ ਮੇਰੇ ਕਿਸਾਨ ਵੀਰਾਂ ਨੂੰ ਥੋੜ੍ਹਾ ਵਿਜ਼ਿਟ ਕਰਵਾ ਦਿਓ। ਕਿਸਾਨ ਵੀਰੋ, ਇਹ ਫਿਰੋਜ਼ਪੁਰ ਜੀਰਾ ਫਿਰੋਜ਼ਪੁਰ ਜੀਰਾ ਰੋਡ ਸਾਹਮਣੇ ਆ ਰਿਹਾ ਜੀ, ਔਰ ਬਿਲਕੁਲ ਮੇਨ ਰੋਡ ਦੇ ਉੱਪਰ ਹੀ ਜਿਹੜੀ ਲੋਕੇ ਆਪਣੀ ਨਰਸਰੀ ਹੈ ਉਹ ਸਥਿਤ ਹੈ ਜੀ। ਤੋ ਬਾਕੀ ਜਿਹੜੇ ਵੀ ਕਿਸਾਨ ਵੀਰ ਨੂੰ ਜੋ ਵੀ ਪ੍ਰੋਡਕਟ ਚਾਹੀਦਾ ਹੋਵੇ ਵੀਰ ਨਾਲ ਇੱਕ ਵਾਰੀ ਜ਼ਰੂਰ ਸ਼ੇਅਰ ਕਰਿਓ, ਇਹਨਾਂ ਨਾਲ ਵਿਜ਼ਿਟ ਕਰੋ, ਜ਼ਰੂਰ ਲੈ ਕੇ ਜਾਓ। ਵੀਰ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।